होगा, देश का विकास होगा। देश को बचाना है, देश को बचाना है, नशे को बंद करवाना है, नशे को बंद करवाना है, देश को बचाना है, देश को बचाना है, नशे को बंद करवाना है, नशे को बंद करवाना है। आओ मिलके अभियान।
ਮੈਂ ਕਰਾਉਣਾ, ਮੈਂ ਕਰਾਉਣਾ।
ਵਿੱਚ ਅਸੀਂ ਇੱਥੇ ਤਾਂ ਇਕੱਠੇ ਹੋਏ ਹਾਂ ਕਿ ਸਾਡਾ ਪੰਜਾਬ ਨਸ਼ਿਆਂ ਤੋਂ ਮੁਕਤ ਰਹਿ ਸਕੇ। ਅਸੀਂ ਇੱਥੇ ਪੂਰੀ ਰੈਲੀ ਕਢਵਾਈ ਹੈ ਤਾਂ ਕਿ ਸਾਡੇ ਸਾਰੇ ਸਕੂਲ ਆਏ ਨੇ ਕਿ ਅਸੀਂ ਆਪਣੇ ਪੰਜਾਬ ਨੂੰ ਨਸ਼ਿਆਂ ਤੋਂ ਮੁਕਤ ਕਰਵਾ ਸਕੀਏ। ਤਾਂ ਅਸੀਂ ਕਹਿਣਾ ਚਾਹੁੰਦੇ ਹਾਂ, ਆਓ ਮਿਲ ਕਰ ਅਭਿਆਨ ਚਲਾਈਏ, ਨਸ਼ਾ ਮੁਕਤ ਪੰਜਾਬ ਬਣਾਈਏ।
ਬੇਟਾ, ਤੁਸੀਂ ਆਪਣੇ ਘਰੇ ਜਾ ਕੇ ਕੀ ਸੁਨੇਹਾ ਦਿਓਗੇ ਫਿਰ ਆਪਣੇ ਪਰਿਵਾਰਕ ਮੈਂਬਰਾਂ ਨੂੰ?
ਕਿ ਕੋਈ ਵੀ ਨਸ਼ਾ ਨਾ ਕਰੇ। ਨਸ਼ਿਆਂ ਨਾਲ ਸਾਡੀ ਲਾਈਫ ਬਰਬਾਦ ਹੋ ਸਕਦੀ ਹੈ, ਸਾਡੇ ਆਸ ਪੜੋਸ, ਸਾਡੇ ਇਨਵਾਇਰਮੈਂਟ 'ਚ ਬੁਰਾ ਫਰਕ ਪੈ ਰਿਹਾ ਅਤੇ ਇਸ ਕਰਕੇ ਅਸੀਂ ਐਵੇਂ ਦਾ ਨਹੀਂ ਹੋਣ ਦੇ। ਇਸ ਕਰਕੇ ਅੱਜ ਅਸੀਂ ਐਵੇਂ ਰੈਲੀ ਕੱਢਣ ਆਏ ਹਾਂ, ਚਾਰਟਸ ਬਣਾਏ ਨੇ ਅਤੇ ਸਾਰੇ ਸਕੂਲ ਦੇ ਬੱਚੇ ਇੱਥੇ ਇਕੱਠੇ ਹੋਏ ਨੇ।
ਤੈਨੂੰ ਪੁੱਤਰ ਪਤਾ ਹੈ ਬੱਚੇ ਜਿਹੜੇ ਨਸ਼ੇ ਹੈਗੇ ਆ, ਇਹ ਜ਼ਿੰਦਗੀ ਦਾ ਨਾਸ਼ ਕਰ ਦਿੰਦੇ ਆ?
ਹਾਂਜੀ, ਨਸ਼ੇ ਬਹੁਤ ਬੁਰੀ ਚੀਜ਼ ਹੈ, ਪੂਰੀ ਆਪਣੀ ਜ਼ਿੰਦਗੀ ਨੂੰ ਖਰਾਬ ਕਰ ਦਿੰਦੇ ਨੇ, ਪੂਰੀ ਆਪਣੀ ਜ਼ਿੰਦਗੀ ਖਰਾਬ ਕਰਕੇ ਰੱਖ ਸਕਦੇ ਹਨ। ਤਾਂ ਕਿ ਅੱਜ ਅਸੀਂ ਤਾਂ ਬੱਚੇ ਇਕੱਠੇ ਹੋਏ ਹਾਂ ਕਿ ਬੱਚੇ ਸਾਰੇ ਇਹ ਗੱਲ ਸਾਡੀ ਸੁਣਨ ਸਕਣ ਅਤੇ ਸਾਡਾ ਜਿਹੜਾ ਨਸ਼ਾ ਹੈ ਉਹ ਛੱਡ ਸਕਣ।
ਤੇ ਬਾਕੀ ਬੇਟੇ, ਜਿਹੜੇ ਤੁਹਾਡੇ ਸਕੂਲ ਦੇ ਬਾਕੀ ਬੱਚੇ ਆ, ਉਹਨਾਂ ਨੂੰ ਤੁਸੀਂ ਕੀ ਸੰਦੇਸ਼ ਦਿਓਗੇ ਜਾ ਕੇ?
ਉਹਨਾਂ ਨੂੰ ਅਸੀਂ ਇਹ ਸੰਦੇਸ਼ ਦੇਵਾਂਗੇ ਕਿ ਨਸ਼ਾ ਨਾ ਕਰੋ, ਨਸ਼ਾ ਬਹੁਤ ਬੁਰੀ ਚੀਜ਼ ਹੈ। ਨਸ਼ੇ ਨਾਲ ਸਾਰਿਆਂ ਦੇ ਘਰ ਖਰਾਬ ਹੋ ਸਕਦੇ ਨੇ, ਸਾਡੀ ਜ਼ਿੰਦਗੀ ਖਰਾਬ ਹੋ ਸਕਦੀ ਹੈ। ਨਸ਼ਿਆਂ ਨਾਲ ਸਾਰਿਆਂ ਦੀ ਲਾਈਫ 'ਤੇ ਬੁਰਾ ਪ੍ਰਭਾਵ ਪੈ ਰਿਹਾ, ਸਾਡਾ ਇਨਵਾਇਰਮੈਂਟ ਖਰਾਬ ਹੋ ਰਿਹਾ ਹੈ, ਸਾਡੀ ਜ਼ਿੰਦਗੀ ਵੀ ਖਰਾਬ ਹੋ ਸਕਦੀ ਹੈ।
ਬੇਟੇ, ਨਾਂ ਕੀ ਹੈ ਤੇਰਾ, ਕਿਹੜਾ ਸਕੂਲ ਹੈ?
Pawandeep Kaur, SD public school.
Thank you ਬੇਟਾ।
ਮੈਂ ਆਕ੍ਰਿਤੀ ਸ਼ਰਮਾ।
ਇੱਕ ਮਿੰਟ, ਇੱਕ ਮਿੰਟ ਬੇਟੇ। ਤੁਹਾਡਾ?
ਆਕ੍ਰਿਤੀ ਸ਼ਰਮਾ।
ਕਿਹੜਾ ਸਕੂਲ ਹੈ ਪੁੱਤਰ?
Government Girls Senior Secondary School, Rajpura Town.
ਬੇਟਾ, ਤੁਸੀਂ ਅੱਜ ਇੱਥੇ ਨਸ਼ਾ ਵਿਰੁੱਧ ਮੁਹਿੰਮ ਸ਼ੁਰੂ ਕੀਤੀ ਹੈ, ਉਹਦਾ ਹਿੱਸਾ ਬਣਨ ਆਏ ਆ, ਕੀ ਕਹਿਣਾ ਚਾਹੁੰਦੇ ਹੋ ਇਹਦੇ ਪ੍ਰਤੀ?
ਮੈਂ ਅੱਜ ਨਸ਼ਿਆਂ ਬਾਰੇ ਹੀ ਦੱਸਣਾ ਚਾਹੁੰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਕੱਲ੍ਹ ਪੰਜਾਬ 'ਚ ਕਿੰਨਾ ਬੁਰਾ ਹਾਲ ਹੈ ਨਸ਼ਿਆਂ ਨੂੰ ਲੈ ਕੇ। ਮੈਂ ਇਹੀ ਬੇਨਤੀ ਕਰਦੀ ਹਾਂ ਕਿ ਨਸ਼ਿਆਂ ਨੂੰ ਵੱਧ ਤੋਂ ਵੱਧ ਕੇ ਘਟਾਇਆ ਜਾਵੇ, ਬੰਦਿਆਂ ਨੂੰ ਜਾਗਰੂਕ ਕੀਤਾ ਜਾਵੇ। ਅੱਜ ਕੱਲ੍ਹ ਦੇ ਜਿਹੜੀ ਯੁਵਾ ਪੀੜ੍ਹੀ ਹੈ, ਉਹ ਬਹੁਤ ਜ਼ਿਆਦਾ ਨਸ਼ੇ ਦੇ ਵਿੱਚ ਲੱਗ ਰਹੀ ਹੈ, ਫੈਸ਼ਨ ਕਰਕੇ ਜਾਂ ਡੀਮੋਟੀਵੇਟ ਹੋ ਕੇ। ਮੈਂ ਚਾਹੁੰਦੀ ਹਾਂ ਕਿ ਉਹਨਾਂ ਨੂੰ ਸਮਝਾਇਆ ਜਾਵੇ, ਉਹਨਾਂ ਨੂੰ ਜਾਗਰੂਕ ਕੀਤਾ ਜਾਵੇ ਕਿ ਉਹ ਨਸ਼ਿਆਂ ਦੇ ਵੱਲ ਨਾ ਜਾਣ। ਨਸ਼ਾ ਸਭ ਨੂੰ ਬਰਬਾਦ ਕਰ ਦਿੰਦਾ ਹੈ।
ਤੇ ਤੁਸੀਂ ਪੁੱਤਰ ਇੱਥੇ ਆਏ ਆ, ਹੁਣ ਤੁਸੀਂ ਆਪਣੇ ਪਿੰਡ ਜਾ ਕੇ ਆਪਣੇ ਪਰਿਵਾਰ ਮੈਂਬਰਾਂ ਦਾ ਕੀ ਸੁਨੇਹਾ ਦਿਓਗੇ?
ਮੈਂ ਸਰ, ਮੇਰੇ ਘਰ 'ਚ ਕੋਈ ਵੀ ਨਸ਼ਾ ਨਹੀਂ ਕਰਦਾ ਅਤੇ ਅਸੀਂ ਨਾਲ ਦੇ ਆਪਣੇ ਪੜੋਸੀਆਂ ਨੂੰ ਵੀ ਇਹੀ ਕਹਿੰਦੇ ਹਾਂ ਕਿ ਉਹ ਨਸ਼ਾ ਬੰਦ ਕਰ ਦੇਣ।
ਤੁਹਾਡੇ ਨਾਲ ਦੇ ਜਿਹੜੇ ਹੋਰ ਪਿੰਡਾਂ ਤੋਂ ਬੱਚੇ ਆਉਂਦੇ ਆ, ਹਨਾ?
ਹਾਂਜੀ।
ਉਹ ਵੀ ਕੋਈ ਨਾ ਕੋਈ ਜੇ ਕੋਈ ਨਸ਼ਾ ਕਰਦੇ ਆ, ਨਹੀਂ ਕਰਦੇ, ਤੁਸੀਂ ਉਹਨਾਂ ਨੂੰ ਵੀ ਜਾਗਰੂਕ ਕਰੋਗੇ?
ਹਾਂਜੀ।
ਤੈਨੂੰ ਪਤਾ ਇਸ ਗੱਲ ਦਾ ਵੀ ਨਸ਼ਾ ਜਿਹੜਾ ਜ਼ਿੰਦਗੀ ਨੂੰ ਬਰਬਾਦ ਕਰ ਦਿੰਦਾ?
ਹਾਂਜੀ।
ਤੁਸੀਂ ਇਸ ਤਰ੍ਹਾਂ ਦੇ ਮਾਟੋ ਫਿਰ ਪਿੰਡਾਂ ਦੇ ਵਿੱਚ ਜਾ ਕੇ ਵੀ ਚਪਕਾਓਗੇ ਜਿਹੜੇ ਹੱਥ ਫੜੇ ਹੋਏ ਆ ਇਹ?
ਚਪਕਾਵਾਂਗੇ ਸਰ। ਮੈਂ ਤੇ ਮੇਰੇ ਪਾਪਾ ਸਰ ਬਹੁਤ ਇਹ ਨਸ਼ਿਆਂ ਬਾਰੇ ਦੱਸਦੇ ਆ। ਉਹਨਾਂ ਨੇ ਇੱਕ ਦੋ ਲੈਕਚਰਸ ਵੀ ਅਟੈਂਡ ਕੀਤੇ ਆ ਪਿੰਡ ਦੇ ਵਿੱਚ।
ਕੀ ਤੁਹਾਡੇ ਬੇਟਾ ਕੀ, ਪਾਪਾ ਕੀ ਕਰਦੇ ਆ?
ਡਾਕਟਰ ਹੈ ਸਰ।
ਅੱਛਾ, ਇਹ ਤਾਂ ਦਵਾਈਆਂ ਦਵਾਈਆਂ ਦਾ ਕੰਮ ਵੀ ਕਰਦੇ ਹੋਣੇ ਹੋ।
ਹਾਂਜੀ।
ਤੇ ਪੁੱਤਰ, ਸਾਰੇ ਸਮੂਹ ਜਿਹੜੇ ਦੇਸ਼ ਦੇ ਬੱਚੇ ਹੈਗੇ ਆ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹ ਰਹੇ ਐਂਡ 'ਚ?
ਹਾਂਜੀ। ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਵੀ ਉਹ ਨਸ਼ਿਆਂ ਤੋਂ ਹਟ ਕੇ ਆਪਣੇ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਨ ਅਤੇ ਉਹ ਜਿਹੜੇ ਵੀ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਰਹੇ ਆ, ਉਸ ਦੇ ਵਿੱਚ ਜੀ ਤੋੜ ਮਿਹਨਤ ਕਰਨ ਅਤੇ ਉਸ ਐਗਜ਼ਾਮ ਨੂੰ ਕਰੈਕ ਕਰਨ।
ਤੇਰੇ ਕੋਲ ਕਿਹੜੇ ਸਬਜੈਕਟ ਲਏ ਵੇ ਆ?
ਮੇਰੇ ਪਾਸ ਸਰ ਨਾਨ ਮੈਡੀਕਲ ਹੈ।
ਹੁਣ ਵੀ ਮਤਲਬ ਇੰਜੀਨੀਅਰ ਬਣਨ ਦਾ ਸੁਪਨਾ?
ਨਹੀਂ ਸਰ, ਮੈਂ ਆਰਮੀ 'ਚ ਜਾਣਾ।
ਇਹਦੇ 'ਚ?
ਆਰਮੀ 'ਚ।
ਅੱਛਾ ਪੁੱਤਰ, ਇਹ ਜਿਹੜੇ ਸਰਕਾਰੀ ਸਕੂਲਾਂ ਦੇ ਬੱਚੇ ਹੈ, ਬਹੁਤ ਨਾਂ ਚਮਕਾ ਰਹੇ, ਤੁਸੀਂ ਸਰਕਾਰੀ ਸਕੂਲ ਦਾ ਨਾਂ ਚਮਕਾਓਗੇ?
ਹਾਂਜੀ।
ਪੰਜਾਬ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਛੇੜੀ ਹੋਈ ਹੈ। ਅੱਜ ਉਸ ਦੇ ਤਹਿਤ ਐਸਡੀਐਮ ਸਾਹਿਬ ਦੀ ਅਗਵਾਈ ਵਿੱਚ ਰਾਜਪੁਰਾ ਵਿੱਚ ਨਸ਼ਿਆਂ ਦੇ ਵਿਰੁੱਧ ਇੱਕ ਜੰਗ ਛੇੜੀ ਗਈ ਹੈ, ਜਿਹਦੇ ਵਿੱਚ ਅਲੱਗ-ਅਲੱਗ ਸਕੂਲਾਂ ਦੇ ਬੱਚੇ ਨੇ, ਕਿਉਂਕਿ ਮੈਂ ਕਹਿੰਦੀ ਹਾਂ ਵੀ ਬੱਚਿਆਂ ਦੀ ਪੁਕਾਰ, ਜਿਵੇਂ ਕਹਿੰਦੇ ਆ ਵੀ ਰੱਬ ਵੀ ਜਲਦੀ ਸੁਣਦਾ ਹੈ, ਤਾਂ ਜਿਹੜੇ ਵੀਰ ਨਸ਼ਾ ਕਰਦੇ ਨੇ, ਬੱਚਿਆਂ ਦੀ ਪੁਕਾਰ ਸੁਣ ਕੇ ਜ਼ਰੂਰ ਉਹ ਇਸ ਪਾਸੇ ਆਉਣਗੇ ਕਿ ਅਸੀਂ ਨਸ਼ਾ ਇੱਕ ਕੋਹੜ ਹੈ, ਨਸ਼ੇ ਨੂੰ ਛੱਡੀਏ, ਕਿਉਂਕਿ ਜੇ ਨਸ਼ਾ ਪੰਜਾਬ 'ਚੋਂ ਖਤਮ ਹੋਊਗਾ ਤਾਂ ਹੀ ਸਾਡਾ ਪੰਜਾਬ ਤਰੱਕੀ ਕਰੂਗਾ। ਪਹਿਲਾਂ ਨਾਲੋਂ ਬਹੁਤ ਨਸ਼ੇ ਵਾਲੇ, ਜਿਵੇਂ ਪੰਜਾਬ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ, ਨਸ਼ਾ ਵੇਚਣ ਵਾਲੇ ਤਸਕਰ ਫੜੇ ਜਾ ਰਹੇ ਨੇ, ਜਿਹੜੇ ਨਸ਼ੇ ਦੇ ਆਦੀ ਹੋ ਚੁੱਕੇ ਨੇ ਉਹਨਾਂ ਨੂੰ ਹਸਪੀਟਲਾਂ ਤੱਕ ਪਹੁੰਚਾਇਆ ਜਾ ਰਿਹਾ ਹੈ ਕਿ ਉਹਨਾਂ ਦਾ ਵੀ ਟ੍ਰੀਟਮੈਂਟ ਕਰਵਾਇਆ ਜਾ ਸਕੇ। ਪੰਜਾਬ ਸਰਕਾਰ ਦਿਲੋਂ ਜਾਨ ਨਾਲ ਲੱਗੀ ਹੋਈ ਹੈ। ਜਿਹੜਾ ਨਸ਼ਾ ਪਿਛਲੀਆਂ ਸਰਕਾਰਾਂ ਨੇ, ਜਿਵੇਂ ਤੁਹਾਨੂੰ ਵੀ ਪਤਾ ਵੀ ਅਕਾਲੀ ਦਲ ਨੇ ਨਸ਼ਾ ਸ਼ੁਰੂ ਕੀਤਾ ਸੀਗਾ, ਉਸ ਤੋਂ ਬਾਅਦ ਕਾਂਗਰਸ ਸਰਕਾਰ ਨੇ ਉਹਨਾਂ ਦੇ ਨਾਲ ਉਸੇ ਦੇ ਮੁਹਿੰਮ ਦੇ ਵਿੱਚ ਸਾਥ ਦਿੱਤਾ, ਉਹਨਾਂ ਨੇ ਕੋਈ ਨਸ਼ਾ ਰੋਕਣ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਜਿਹੜੀ ਸਾਡੇ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਨਸ਼ਾ ਛੋੜੋ ਮੁਹਿੰਮ ਛੇੜੀ ਹੈ, ਨਸ਼ਾ ਮੁਕਤ ਪੰਜਾਬ ਦੀ, ਤੇ ਉਹ 'ਚ ਬੱਚੇ ਪੂਰਾ ਅੱਜ ਭਾਗ ਲੈ ਰਹੇ ਨੇ ਔਰ ਸਾਨੂੰ ਉਮੀਦ ਹੈ ਕਿ ਬਹੁਤ ਜਲਦੀ ਪੰਜਾਬ 'ਚੋਂ ਨਸ਼ਾ ਖਤਮ ਹੋ ਜੂ। ਸਾਡੀ ਪੁਲਿਸ ਪੂਰੀ ਮੁਸਤੈਦ ਹੈ ਔਰ ਜਿੱਥੇ ਵੀ ਪਤਾ ਚੱਲਦਾ ਨਸ਼ਿਆਂ ਦਾ ਤਾਂ ਉੱਥੇ ਲੋਕ ਜਾ ਕੇ ਉੱਥੇ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ।
ਕਿੰਨਾ ਕੁ ਇਹਦਾ ਹੁੰਗਾਰਾ ਮਿਲ ਰਿਹਾ ਜਦੋਂ ਯੁੱਧ ਨਸ਼ਾ ਸ਼ੁਰੂ ਕੀਤਾ ਪੰਜਾਬ ਸਰਕਾਰ ਨੇ ਜੀ?
ਬਹੁਤ ਜ਼ਿਆਦਾ ਇਫੈਕਟ ਪੈ ਰਿਹਾ, ਨਸ਼ਾ ਤਸਕਰ ਡਰਨ ਲੱਗ ਗਏ ਹੈ ਜੀ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿੱਥੇ ਵੀ ਜਿਹੜੇ ਨਸ਼ਾ ਵੇਚਣ ਵਾਲੇ ਹੈ ਉਹਨਾਂ ਤੇ ਪੀਲਾ ਪੰਜਾ ਵੀ ਫੇਰਿਆ ਜਾ ਰਿਹਾ, ਉਹਨਾਂ ਦੀਆਂ ਪ੍ਰਾਪਰਟੀਆਂ ਵੀ ਜ਼ਬਤ ਕੀਤੀਆਂ ਜਾ ਰਹੀਆਂ। ਪਹਿਲਾਂ ਉਹਨਾਂ ਨੂੰ ਬਿਲਕੁਲ ਛੂਟ ਸੀ, ਜੋ ਕਰਨਾ ਕਰੋ, ਪਰ ਜਦੋਂ ਪੰਜਾਬ ਸਰਕਾਰ ਨੇ ਸਖਤੀ ਕੀਤੀ ਹੈ, ਬਹੁਤ ਸਾਰੇ ਨਸ਼ਾ ਤਸਕਰ ਤਾਂ ਭੱਜ ਹੀ ਗਏ ਨੇ। ਪੁਲਿਸ ਨੂੰ ਵੀ ਹਦਾਇਤਾਂ ਦਿੱਤੀਆਂ ਗਈਆਂ ਕਿ ਅਸੀਂ ਜਿਹੜਾ ਵਿਚਾਰਾ ਲਿਆ ਕੇ ਥੋੜ੍ਹਾ ਬਹੁਤਾ ਨਸ਼ਾ ਕਰਦਾ ਉਹਨੂੰ ਨਹੀਂ ਫੜਨਾ, ਜਿਹੜੇ ਮਗਰਮੱਛ ਹੈ, ਜਿਹੜੇ ਲਿਆ ਕੇ ਨਸ਼ਾ ਵੇਚਦੇ ਆ, ਉਹਨਾਂ ਤੇ ਕਾਰਵਾਈ ਕੀਤੀ ਜਾਵੇ। ਇਸ ਤਹਿਤ ਅਸੀਂ ਪਿੰਡਾਂ ਦੇ ਸਰਪੰਚਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਨੂੰ ਪਤਾ ਹੁੰਦਾ ਵੀ ਸਾਡੇ ਪਿੰਡ 'ਚ ਕੌਣ ਨਸ਼ਾ ਵੇਚਦਾ, ਪਿੰਡ ਦੇ ਲੋਕਾਂ ਨੂੰ, ਏਰੀਏ ਦੇ ਲੋਕਾਂ ਨੂੰ ਪਤਾ ਹੁੰਦਾ, ਤੁਸੀਂ ਉਹ ਪੁਲਿਸ ਨੂੰ ਦੱਸੋ। ਜੇ ਕਈ ਲੋਕ ਕਹਿੰਦੇ ਆ ਜੀ ਅਸੀਂ ਪੁਲਿਸ ਨੂੰ ਨਹੀਂ ਦੱਸਦੇ ਵੀ ਸਾਡਾ ਨਾਮ ਸਾਹਮਣੇ ਆ ਜਾਊ, ਸਾਨੂੰ ਡਰ ਲੱਗਦਾ। ਮੈਂ ਆਪਣੇ ਵੱਲੋਂ ਵੀ ਅਪੀਲ ਕਰਦੀ ਹਾਂ, ਤੁਸੀਂ ਸਾਨੂੰ ਦੱਸੋ, ਸਾਨੂੰ ਨਹੀਂ ਦੱਸਣਾ ਚਾਹੁੰਦੇ, ਮੇਰੇ ਘਰ ਦੇ ਬਾਹਰ ਇੱਕ ਲੈਟਰ ਬਾਕਸ ਲੱਗਿਆ, ਪੇਪਰ ਤੇ ਲਿਖ ਕੇ ਆਪਦੇ ਪਿੰਡ ਦਾ, ਆਪਦੇ ਏਰੀਏ ਦਾ ਨਾਮ, ਜਿਹੜਾ ਨਸ਼ਾ ਵੇਚਦਾ ਉਹਦਾ ਨਾਮ ਲਿਖ ਕੇ ਉੱਥੇ ਪਾ ਜਾਓ, ਤੁਹਾਡਾ ਨਾਮ ਬਿਲਕੁਲ ਗੁਪਤ ਹੋਊ।
ਪਹਿਲਗਾਮ ਦੇ ਵਿੱਚ ਜਿਹੜਾ ਇਹ ਵੱਡਾ ਘਟਨਾਕ੍ਰਮ ਹੋਇਆ, ਉਹਦੇ ਬਾਰੇ ਕੁਝ ਮਤਲਬ?
ਕਰੋਗੇ ਇਹੋ ਜੀ?
ਹਾਂ, ਉਹਦੇ ਲਈ ਅਸੀਂ ਕੱਲ੍ਹ ਦਾ ਕੈਂਡਲ ਮਾਰਚ ਰੱਖਿਆ। ਬਹੁਤ ਨਿੰਦਨੀय ਹੈ ਜੋ ਹੋਈ ਹੈ ਘਟਨਾ, ਬਹੁਤ ਨਿੰਦਨੀय ਹੈ, ਕਿਉਂਕਿ ਦੇਖੋ, ਕਹਿੰਦੇ ਆ ਜਿਹੜੇ ਆਤੰਕਵਾਦੀ ਹੁੰਦੇ ਨੇ, ਉਹਨਾਂ ਦਾ ਕੋਈ ਜਾਤ ਧਰਮ ਨਹੀਂ ਹੁੰਦਾ। ਪਰ ਸਾਨੂੰ ਸਭ ਤੋਂ ਵੱਡਾ ਦੁੱਖ ਇਹ ਹੈ ਵੀ ਉੱਥੇ ਇਹ ਚੈੱਕ ਕਰਕੇ ਕਿ ਕਿਹੜੇ ਹਿੰਦੂ ਹੈ, ਉਹਨਾਂ ਨੂੰ ਮਾਰਿਆ ਗਿਆ। ਮੈਂ ਸਾਡੇ PM ਸਾਹਿਬ ਨੂੰ ਵੀ ਅਪੀਲ ਕਰਦੀ ਹਾਂ, ਮੋਦੀ ਜੀ ਨੂੰ, ਜਿਹੜੇ ਕਹਿੰਦੇ ਆ ਵੀ ਭਾਰਤ ਇੱਕ ਹਿੰਦੂ ਰਾਸ਼ਟਰ ਹੈ, ਜੇ ਉੱਥੇ ਹਿੰਦੂ ਸੇਫ ਨਹੀਂ ਹੈ ਤਾਂ ਉਹ ਹਿੰਦੂ ਰਾਸ਼ਟਰ ਕਿੱਥੇ ਹੈ? ਤੇ ਸਾਨੂੰ ਮੋਦੀ ਜੀ ਤੋਂ ਪੂਰੀ ਉਮੀਦ ਹੈ ਕਿ ਇਸ ਦੀ ਜ਼ਰੂਰ ਇਹਦਾ ਬਦਲਾ ਲਿੱਤਾ ਜਾਊਗਾ, ਇਹ 'ਤੇ ਕਾਰਵਾਈ ਹੋਊਗੀ। ਜਿਨ੍ਹਾਂ ਲੋਕਾਂ ਨੇ ਇਹ ਅਟੈਕ ਕੀਤਾ ਹੈ, ਤੁਸੀਂ ਦੇਖੋ, ਉਹ 'ਚ ਇੱਕ ਤਾਂ ਵਿਚਾਰੇ 6 ਮਹੀਨੇ 6 ਦਿਨ ਹੋਏ ਸੀ ਜਿਨ੍ਹਾਂ ਦੀ ਸ਼ਾਦੀ ਹੋਈ ਸੀ, ਉਹਨਾਂ ਬੱਚਿਆਂ ਤੇ ਕੀ ਮਨ ਤੇ ਗੁਜ਼ਰੂਗੀ? ਤਾਂ ਜਿੰਨਾ ਚਿਰ ਉਹਨਾਂ ਨੂੰ ਸਜ਼ਾ ਨਹੀਂ ਮਿਲੂਗੀ, ਉਹਨਾਂ ਦੀ ਆਤਮਾ ਨੂੰ ਸ਼ਾਂਤੀ ਨਹੀਂ ਮਿਲੂਗੀ। ਇਸ ਤੇ ਕਾਰਵਾਈ ਹੋਣੀ ਚਾਹੀਦੀ ਹੈ ਔਰ ਕਾਰਵਾਈ ਵੀ ਇੱਦਾਂ ਦੀ ਹੋਣੀ ਚਾਹੀਦੀ ਹੈ ਕਿ ਬਾਅਦ ਵਿੱਚ ਵੀ ਕੋਈ ਹਿੰਮਤ ਨਾ ਕਰ ਸਕੇ ਇੱਦਾਂ ਦੀ ਘਟਨਾ ਕਰਨ।
ਬੱਚਿਆਂ ਨੂੰ ਜਿਹੜੇ ਹੈਗੇ ਅੱਜ ਜਾਗਰੂਕ ਕੀਤਾ ਹੈਗਾ, ਬੱਚਿਆਂ ਨੂੰ ਨਸ਼ਿਆਂ ਦੇ ਵਿੱਚੋਂ ਜਾਗਰੂਕ ਕਰਨਾ ਬਹੁਤ ਜ਼ਰੂਰੀ ਹੈ, ਕੀ ਕਹਿਣਾ?
ਬਿਲਕੁਲ ਜੀ, ਜੇ ਬੱਚੇ ਨਸ਼ੇ ਤੋਂ ਜਾਗਰੂਕ ਹੋਣਗੇ ਤਾਂ ਹੀ ਉਹ ਵੱਡੇ ਅੱਗੇ ਨਾਲ ਜਾਗਰੂਕ ਹੋਣਗੇ। ਅੱਜ ਇੱਕ ਛੋਟਾ ਬੱਚਾ ਅਪੀਲ ਕਰਦਾ ਹੈ ਤਾਂ ਬੜੇ ਦੇ ਮਨ ਤੇ ਵੀ ਆਉਂਦਾ ਕਿ ਵੀ ਮੈਂ ਕੋਈ ਗਲਤ ਕੰਮ ਕਰ ਰਿਹਾ। ਜਿਹੜੇ ਬੱਚੇ ਕਹਿ ਰਹੇ ਆ, ਬੱਚਿਆਂ ਦੀ ਤਾਂ ਰੱਬ ਵੀ ਸੁਣਦਾ, ਤਾਂ ਮੈਨੂੰ ਪੂਰੀ ਉਮੀਦ ਹੈ ਬੜੇ ਵੀ ਸੁਣਨਗੇ। ਜਿਹੜੇ ਨਸ਼ਿਆਂ ਦੇ ਆਦੀ ਹੈ, ਬੱਚਿਆਂ ਦੀ ਅਪੀਲ ਸੁਣ ਕੇ ਨਸ਼ਾ ਮੁਕਤ ਪੰਜਾਬ ਜ਼ਰੂਰ ਬਣਾਉਣਗੇ।
ਮੈਡਮ, ਸਕੂਲਾਂ ਦੇ ਵਿੱਚ ਇਸ ਤਰ੍ਹਾਂ ਅੱਗੇ ਨੂੰ ਵੀ ਅਭਿਆਨ ਜਾਰੀ ਰਹੂਗਾ ਜੀ?
ਬਿਲਕੁਲ ਜੀ, ਬਿਲਕੁਲ। ਅਸੀਂ ਓਨਾ ਚਿਰ ਇੱਦਾਂ ਦੇ ਅਭਿਆਨ ਕਰਦੇ ਰਵਾਂਗੇ, ਪੁਲਿਸ ਆਪਦੀ ਕਾਰਵਾਈ ਕਰਦੀ ਰਹੂਗੀ, ਜਦੋਂ ਪੰਜਾਬ ਬਿਲਕੁਲ ਨਸ਼ਿਆਂ ਤੋਂ ਸਾਫ਼ ਹੋ ਜਾਵੇ।
ਅੱਜ ਅਸੀਂ ਇੱਥੇ ਮਾਨਯੋਗ MLA ਸਾਹਿਬ ਦੀ ਅਗਵਾਈ ਦੇ ਵਿੱਚ ਇੱਥੇ ਇੱਕ ਰੈਲੀ ਕੱਢੀ ਹੈ, ਜਿਹਦੇ ਵਿੱਚ ਵੱਖ-ਵੱਖ ਸਕੂਲਾਂ ਦੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ। ਇਹਨੂੰ ਭਰਵਾਂ ਹੁੰਗਾਰਾ ਮਿਲਿਆ। ਮੈਂ ਆਮ ਪਬਲਿਕ ਨੂੰ ਵੀ ਅਪੀਲ ਕਰਦਾ ਹਾਂ ਕਿ ਆਪਾਂ ਇਸ ਮੁਹਿੰਮ ਦੇ ਵਿੱਚ ਹਿੱਸਾ ਪਾਈਏ ਤੇ ਪੰਜਾਬ ਸਰਕਾਰ ਦੇ ਯੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਹਿੱਸਾ ਪਾਉਂਦੇ ਹੋਏ ਪੰਜਾਬ ਨੂੰ ਨਸ਼ਾ ਮੁਕਤ ਕਰੀਏ।
ਸਰ, ਇਹ ਜੀ ਬੱਚਿਆਂ ਨੂੰ ਕਿਉਂ ਚੁਣਿਆ ਗਿਆ ਜਿਸ ਕੰਮ ਵਾਸਤੇ?
ਇਹਦੇ ਕਿਸੇ ਵੀ ਨਸ਼ਾ ਵਿਰੁੱਧ ਸਕੀਮ ਦੇ ਤਿੰਨ ਪਹਿਲੂ ਹੁੰਦੇ ਆ। ਇੱਕ ਪਹਿਲੂ ਹੁੰਦਾ ਪ੍ਰੀਵੈਂਸ਼ਨ ਦਾ। ਜੇ ਬੱਚਿਆਂ ਤੋਂ ਆਪਾਂ ਦੇਖੀਏ ਤਾਂ ਬੱਚਿਆਂ ਨੂੰ ਆਪ ਵੀ ਜਾਗਰੂਕ ਕੀਤਾ ਕਿ ਆਪਾਂ ਨਸ਼ਾ ਵੱਲ ਨਹੀਂ ਜਾਣਾ। ਦੂਸਰਾ ਪਹਿਲੂ ਇਹ ਹੁੰਦਾ ਹੈ ਕਿ ਉਹਨੂੰ ਛੱਡਣਾ ਹੈ ਤੇ ਉਹਦੇ ਲਈ ਇਲਾਜ ਲੈਣਾ ਹੈ, ਤੇ ਤੀਸਰਾ ਉਹਦੇ ਟ੍ਰੀਟਮੈਂਟ ਤੋਂ ਬਾਅਦ ਉਹਦੇ ਤੇ ਨਿੱਠ ਕੇ ਉੱਥੇ ਰਹਿਣਾ ਹੈ। ਬੱਚਿਆਂ ਦੀ ਕੀਤੀ ਅਪੀਲ ਯੁਵਾ ਵਰਗ ਤੇ ਹੋਰਾਂ ਤੇ ਬੜਾ ਅਸਰ, ਡੂੰਘਾ ਅਸਰ ਪਾਉਂਦੀ ਹੈ। ਇਸ ਕਰਕੇ ਬੱਚਿਆਂ ਨੂੰ ਨਸ਼ਾ ਕਰੋ।
ਸਰ, ਜਿਵੇਂ ਹੁਣ ਸਕੂਲਾਂ 'ਚ ਕੀਤਾ ਜੀ, ਕਿ ਆਉਣ ਵਾਲੇ ਸਮੇਂ ਦੇ ਵਿੱਚ ਕਾਲਜਾਂ ਜਾਂ ਯੂਨੀਵਰਸਿਟੀ ਕਾਲਜਾਂ ਦੇ ਵਿੱਚ, IT ਦੇ ਵਿੱਚ ਵੀ ਇਸ ਤਰ੍ਹਾਂ ਦਾ ਅਭਿਆਨ ਜਾਰੀ ਰੱਖਿਆ ਜਾਊਗਾ?
ਹਾਂਜੀ, ਬਿਲਕੁਲ। ਇਹਦੇ 'ਚ ਵੱਖ-ਵੱਖ ਸਕੂਲਾਂ ਕਾਲਜਾਂ ਦੇ ਨਾਲ ਵੀ ਤਾਲਮੇਲ ਕਰਕੇ ਇਸ ਅਭਿਆਨ ਨੂੰ ਹੋਰ ਅੱਗੇ ਵਧਾਇਆ ਜਾਏਗਾ।